ਸੂਫੀ ਸਿੰਗਰ ਹੰਸਰਾਜ ਹੰਸ ਦੇ ਪਤਨੀ ਰੇਸ਼ਮ ਕੌਰ ਦੀ ਅੰਤਿਮ ਵਿਦਾਇਗੀ ਜਿਹੜੀ ਹੈ ਘਰ ਤੋਂ ਹੋ ਚੱਲੀ ਹੈ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿ ਕਿ ਉਹਨਾਂ ਦੇ ਸਕੇ ਸੰਬੰਧੀ ਜਿਹੜੇ ਬਹੁਤ ਨੇੜਲੇ ਰਿਸ਼ਤੇਦਾਰ ਨੇ ਜਾਂ ਫਿਰ ਉਹਨਾਂ ਦੇ ਨਾਲ ਜਿਹੜੇ ਚਟਾਨ ਵਾਂਗੂ ਖੜੇ ਨੇ, ਉਹਨਾਂ ਦੀ ਇਸ ਦੁੱਖ ਦੀ ਘੜੀ ਦੇ ਘੜੀ ਦੇ ਵਿੱਚ ਜੋ ਉਹਨਾਂ ਦੇ ਨਾਲ ਖੜੇ ਨੇ, ਅੱਜ ਅਫਸੋਸ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਇਹ ਸਾਰੇ ਲੋਕ, ਉਹਨਾਂ ਦੇ ਰਿਸ਼ਤੇਦਾਰ, ਸਕੇ ਸੰਬੰਧੀ। ਰੇਸ਼ਮ ਕੌਰ ਹੰਸਰਾਜ ਹੰਸ ਦੇ ਧਰਮ ਪਤਨੀ, ਜਿਨ੍ਹਾਂ ਨੂੰ ਕੁਝ ਸਮਾਂ ਪਹਿਲਾਂ ਸਟੰਟ ਪਿਆ ਸੀ ਤੇ ਕੱਲ ਹਾਰਟ ਅਟੈਕ ਆਇਆ ਤੇ ਉਹਨਾਂ ਦੀ ਡੈਥ ਹੋ ਗਈ ਅਤੇ ਉਸ ਤੋਂ ਬਾਅਦ ਹੰਸਰਾਜ ਹੰਸ ਦੇ ਪਰਿਵਾਰ ਦੇ ਵਿੱਚ ਬੇਹੱਦ ਗਮਗੀਨ ਮਾਹੌਲ ਹੈ। ਉਹਨਾਂ ਦੇ ਦੋਨੋਂ ਪੁੱਤਰ ਨਵਰਾਜ ਹੰਸ ਅਤੇ ਯੁਵਰਾਜ ਹੰਸ ਦੇ ਕੋਲੋਂ ਇਹ ਦੁੱਖੜਾ ਸਹਾਰਿਆ ਨਹੀਂ ਜਾ ਰਿਹਾ, ਕਿਉਂਕਿ ਇਹ ਬੇਹੱਦ ਵੱਡਾ ਘਾਟਾ ਜਿਹੜਾ ਏ ਦੋਵੇਂ ਪੁੱਤਰਾਂ ਨੂੰ ਪਿਆ, ਕਿਉਂਕਿ ਮਾਂ ਦੇ ਜਾਣ ਦਾ ਦੁੱਖ ਜਿੰਨਾ ਪੁੱਤਰਾਂ ਨੂੰ ਹੁੰਦਾ ਹੈ, ਸ਼ਾਇਦ ਕਿਸੇ ਨੂੰ ਵੀ ਉਸ ਚੀਜ਼ ਦਾ ਘਾਟਾ ਨਹੀਂ ਪੈਂਦਾ। ਦੇਖੋ ਕਿ ਯੁਵਰਾਜ ਹੰਸ, ਨਵਰਾਜ ਹੰਸ, ਹੰਸਰਾਜ ਹੰਸ ਤਿੰਨੇ ਪਿਓ ਪੁੱਤਰ ਜਿਹੜੇ ਨੇ ਉਹ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਅਤੇ ਅੰਤਿਮ ਵਿਦਾਇਗੀ ਜਿਹੜੀ ਹੈ ਉਹ ਹੋ ਰਹੀ ਹੈ। ਹਰ ਇੱਕ ਇਨਸਾਨ ਦੀ ਅੱਖ ਜਿਹੜੀ ਹੈ ਉਹ ਨਮ ਹੈ ਤੇ ਇਹ ਜਿਹੜਾ ਦੁੱਖ ਹੈ ਕਦੀ ਵੀ ਨਾ ਸਹਾਰਿਆ ਜਾਣ ਵਾਲਾ, ਪਰ ਫਿਰ ਵੀ ਬੜੀ ਵੱਡੀ ਹਿੰਮਤ ਦੇ ਨਾਲ ਇਹ ਪਰਿਵਾਰ ਹੰਸਰਾਜ ਹੰਸ ਦਾ ਜਿਹੜਾ ਹੈ ਉਹ ਅੰਤਿਮ ਅਦਾਇਗੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ ਤੇ ਇਹਨਾਂ ਦੇ ਜੱਦੀ ਪਿੰਡ ਸ਼ਫੀਪੁਰ ਦੇ ਵਿੱਚ ਉਹਨਾਂ ਦਾ ਅੰਤਿਮ ਜਿਹੜੀ ਅਰਦਾਸ ਹੈ ਉਹ ਕੀਤੀ ਜਾਵੇਗੀ। ਉਹਨਾਂ ਦੇ ਨਾਲ ਹੰਸਰਾਜ ਹੰਸ ਦੇ ਨਾਲ ਉਹਨਾਂ ਦੇ ਨਾਲ ਨੇ ਗੱਡੀ ਦੇ ਵਿੱਚ ਸਵਾਰ ਨੇ ਅਤੇ ਕੁਝ ਸਮੇਂ ਬਾਅਦ ਉਹਨਾਂ ਦੇ ਪਿੰਡ ਸ਼ਫੀਪੁਰ ਦੇ ਵਿੱਚ ਅੰਤਿਮ ਅਰਦਾਸ ਜਿਹੜੀ ਹੈ ਉਹ ਹੋਵੇਗੀ।